ਪਾਤਸ਼ਾਹ ਸਿੰਘਾਂ ਨੂੰ ਕਹਿੰਦੇ ਵੀ ਸਿੰਘੋ, ਅਜੀਤ ਸਿੰਘ ਬਾਬਾ, ਹੋਰ ਸਾਰੀਆਂ ਫੌਜਾਂ, ਕਹਿੰਦੇ ਉਹ ਰਸਤੇ ਫੌਜ ਨੇ ਆਉਣਾ, ਇੱਥੇ ਆਸਾ ਦੀ ਵਾਰ ਵੀ ਲੱਗੂਗੀ, ਇੱਥੇ ਨਿਤਨੇਮ ਵੀ ਹੋਊਗਾ, ਇੱਥੇ ਇਸ਼ਨਾਨ ਪਾਣੀ ਵੀ ਹੋਣੇ ਆ, ਦਮਾਲੇ ਵੀ ਸਜਣੇ ਆ। ਤੇ ਜਿੰਨਾ ਚਿਰ ਇਹ ਸਾਰਾ ਸਮਾਗਮ ਚੱਲਣਾ, ਸਾਹਿਬ ਕਹਿੰਦੇ ਅਜੀਤ ਸਿਆਂ, ਕੋਈ ਮੁਗਲਾਣੀ ਦਾ ਬੱਚਾ ਇੱਥੇ ਅੱਗੇ ਨਹੀਂ ਆਉਣਾ ਚਾਹੀਦਾ। ਹੁਕਮ ਸੱਤ ਕਹਿ ਕੇ ਸੂਰਮਿਆਂ ਨੇ ਆਪੋ ਆਪਣੀ ਪੋਜੀਸ਼ਨ ਲੈ ਲਈ। ਸਤਿਗੁਰਾਂ ਨੇ, ਹਜੂਰੀ ਸਿੰਘਾਂ ਨੇ ਮਹਾਰਾਜ ਦਾ ਲੀੜਾ ਵਸਤਰ ਲਿਆਂਦਾ। ਨਦੀ ਦੇ ਕਿਨਾਰੇ ਪਾਤਸ਼ਾਹ ਨੇ ਇਸ਼ਨਾਨ ਸੋਧਿਆ, ਦਮਾਲੇ ਸਜਾਏ, ਨਿਤਨੇਮ ਕੀਤਾ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਸਾਧ ਸੰਗਤ ਜੀ, ਅੱਜ ਅਸੀਂ ਅਰਸ਼ਾਂ ਦੀ ਐਸ਼ ਲੈ ਰਹੇ ਹਾਂ ਸਾਰੇ ਉਹਨਾਂ ਸ਼ਹੀਦਾਂ ਦੇ ਸਿਰ ਤੇ, ਪਰ ਅਫਸੋਸ ਹੈ ਕਿ ਬੜੇ ਬੜੇ ਇਤਿਹਾਸੀ ਗੁਰਦੁਆਰਿਆਂ 'ਚ ਵੀ ਇੱਕ ਆਸਾ ਦੀ ਵਾਰ 4 ਦਿਨਾਂ 'ਚ ਪੂਰੀ ਕਰਦੇ ਹਾਂ ਅਸੀਂ। ਛੇ ਛੱਕੇ ਅੱਜ ਪੜ੍ਹ ਲਏ, ਛੇ ਕੱਲ੍ਹ ਨੂੰ ਪੜ੍ਹ ਲਏ, ਤੇ ਜਿਹੜੀ ਬਾਣੀ ਦਾ ਪਾਠ ਹੀ ਨਹੀਂ ਪੂਰਾ ਹੋਇਆ ਤੇ ਉਹਦਾ ਭੋਗ ਕਿਹੜਾ ਪਾ ਸਕਦਾ? ਪਰ ਅੱਜ ਅਸੀਂ ਇੰਨੀ ਕੁ ਤਰੱਕੀ ਕਰ ਲਈ ਹੈ ਵੀ ਇੱਕ ਆਸਾ ਦੀ ਵਾਰ ਬੜੇ ਬੜੇ ਸਥਾਨਾਂ ਤੇ ਦੇਖਿਆ, 4-4 ਦਿਨਾਂ 'ਚ ਪੂਰੀ ਕਰਦੇ ਆ। ਤੇ ਪਰ ਸੱਚੇ ਸਾਹਿਬ ਕਹਿੰਦੇ ਜਿਹੜਾ ਅੱਜ ਦਾ ਨਿਤਨੇਮ ਹੈ ਨਾ, ਜੋ ਅੱਜ ਦਾ ਸਿਸਟਮ ਹੈ, ਉਹ ਅੱਜ ਹੀ ਹੋਵੇਗਾ। ਆਸਾ ਦੀ ਵਾਰ ਪਾਤਸ਼ਾਹ ਨੇ ਸੰਪੂਰਨ ਲਾਈ ਸਰਸਾ ਨਦੀ ਦੇ ਕਿਨਾਰੇ। ਪੂਰਾ ਨਿਤਨੇਮ ਕਰਕੇ ਮੋਢੇ ਤੇ ਤਲਵਾਰ ਰੱਖ ਕੇ ਪਾਤਸ਼ਾਹ ਨੇ ਫਿਰ ਅਰਦਾਸਾ ਸੋਧਿਆ ਤੇ ਨਦੀ ਪਾਰ ਕਰਨ ਦਾ ਸਾਹਿਬ ਜੀ ਨੇ ਹੁਕਮ ਸੁਣਾ ਦਿੱਤਾ। ਇਸ਼ਨਾਨ ਕਰਕੇ ਔਰ ਬਦਲ ਕੇ ਨਇਆ ਲਿਬਾਸ, ਵਾਹਿਗੁਰੂ ਕਾ ਨਾਮ ਜਪੇ ਔਰ ਕਰੇ ਸਪਾਸ਼। ਸਾਹਿਬ ਨੇ ਇਸ਼ਨਾਨ ਕੀਤਾ, ਲਿਬਾਸ ਪੁਸ਼ਾਕਾਂ ਬਦਲਿਆ, ਦਮਾਲੇ ਸਜਾਏ, ਕਲਗੀਆਂ ਤੋੜੇ ਫੇਰ ਝੁਲਾ ਲਏ ਤੇ ਵਾਹਿਗੁਰੂ ਕਾ ਨਾਮ ਜਪੇ। ਸਾਰੇ ਸਿੰਘਾਂ ਨੂੰ ਕਹਿੰਦੇ, ਭਾਈ ਆਪੋ ਆਪਣਾ ਨੇਮ ਕਰ ਲਓ, ਔਰ ਕਰੇ ਸਪਾਸ਼। ਸਪਾਸ਼ ਹੁੰਦਾ ਸ਼ੁਕਰੀਆ, ਵੀ ਮਹਾਰਾਜ ਸ਼ੁਕਰ ਹੈ ਤੇਰਾ, ਰਾਤ ਬਤੀਤ ਹੋ ਗਈ ਤੇ ਦਿਨ ਚੜ੍ਹਨ ਲੱਗਿਆ, ਇਹ ਵੀ ਤੇਰੀ ਕਿਰਪਾ ਨਾਲ ਬਤੀਤ ਹੋ ਗਈ, ਤੇਰੀ ਬੰਦਗੀ ਕਰਦਿਆਂ ਤੇਰੇ ਹੁਕਮ ਭਾਣੇ 'ਚ ਬਤੀਤ ਹੋ ਜਾਵੇ। ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗ੍ਰੰਥ ਔਰ ਬੜ੍ਹਾਨਾ ਸਰੂਰ ਥਾ। ਪਾਤਸ਼ਾਹ ਕਹਿੰਦੇ ਹੁਣ ਸਰੀਰ ਬੰਨ੍ਹ ਲਓ ਆਪੋ ਆਪਣੇ। ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ। ਜਿਹੜੇ ਨਿਤਨੇਮੀ ਆ ਨਾ, ਉਹਨਾਂ ਦੀ ਨਜ਼ਰ ਖਾਣ ਪੀਣ ਤੇ ਨਹੀਂ ਹੁੰਦੀ ਭਾਈ, ਉਹਨਾਂ ਦੀ ਨਜ਼ਰ ਆਪਣੇ ਮਿਸ਼ਨ ਤੇ ਹੁੰਦੀ ਆ। ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ। ਕਹਿੰਦੇ ਕਿਵੇਂ ਹੋ ਸਕਦਾ ਹੈ? ਭਾਵੇਂ ਅਮਨ ਹੈ ਤੇ ਭਾਵੇਂ ਜੰਗ ਹੈ, ਪਰ ਸਿੱਖ ਦਾ ਨਿੱਤ ਕਰਮ ਸਤਿਗੁਰੂ ਕਹਿੰਦੇ ਨਿੱਤ ਹੀ ਹੋਵੇਗਾ।
ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ। ਪਾਤਸ਼ਾਹ ਕਹਿੰਦੇ ਉਹ ਤੇ ਕਰਨਾ ਹੀ ਸੀ, ਤੇ ਕਰਾਂਗੇ ਤੇ ਕਰ ਰਹੇ ਆਂ। ਪੜ੍ਹ ਕੇ ਗ੍ਰੰਥ ਔਰ ਬੜ੍ਹਾਨਾ ਸਰੂਰ ਥਾ। ਸਰੂਰ ਕੀ ਹੈ? ਚੜ੍ਹਦੀ ਕਲਾ ਦਾ ਨਿਸ਼ਾਨਾ ਜਿਹੜਾ ਮਨ ਦੇ ਵਿੱਚ ਬੰਨ੍ਹਣਾ। ਪੜ੍ਹ ਕੇ ਗ੍ਰੰਥ, ਭਾਵ ਬਾਣੀ ਪੜ੍ਹ ਕੇ, ਬੜ੍ਹਾਨਾ ਸਰੂਰ ਥਾ। ਜਿਹੜਾ ਸਰੂਰ ਆਉਂਦਾ ਨਾ ਆਤਮਾ ਨੂੰ ਨਾਮ ਬਾਣੀ ਦੇ ਰਸ ਵਿੱਚੋਂ, ਉਹ ਵਧਾਉਣਾ ਸੀ ਖਾਲਸਿਆਂ ਨੇ, ਇਸ ਕਰਕੇ ਨਿਤਨੇਮ ਕੀਤਾ ਸਾਰਿਆਂ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਕੀ ਜੇਰੋ ਬੂਮ ਕਾ ਚੜ੍ਹਾਓ ਉਤਾਰ ਕਾ। ਮਨਸ਼ਾ ਵਾ ਕਲੰਗੀ ਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ। ਸਾਧ ਸੰਗਤ ਜੀ, ਮਾਨਯੋਗ ਸਾਡੇ ਦਰਬਾਰੀ ਹਜੂਰੀ ਰਾਗੀ ਸ਼੍ਰੀਮਾਨ ਬਾਬਾ ਬਲਵੀਰ ਸਿੰਘ ਜੀ ਸੰਤ ਜੀ, ਜ਼ਿੰਦਗੀ ਲਾ ਤੀ ਗੁਰੂ ਪੰਥ ਦੀ ਸੇਵਾ ਤਾਬਿਆ 'ਚ। ਆਸਾ ਦੀ ਵਾਰ ਸੁਣਾ ਕੇ ਗਏ ਆ ਹੁਣ। ਅੱਜ ਵੀ ਗੁਰੂ ਕੀਆਂ ਰਹੁ ਰੀਤਾਂ ਜਿਨ੍ਹਾਂ ਨੇ ਸੰਭਾਲੀਆਂ ਹੋਈਆਂ ਨੇ, ਉਹ ਵੇਲਾ ਆ ਗਿਆ ਅੱਜ ਸਰਸਾ ਦੇ ਕਿਨਾਰੇ। ਤੇ ਪਾਤਸ਼ਾਹ ਦੇ ਹਜ਼ੂਰੀ ਦਰਬਾਰੀ ਇਹੋ ਹੀ ਸਨ ਸਾਰੇ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ। ਤੇ ਟਾਈਮ ਹੋ ਗਿਆ ਆਸਾ ਦੀ ਵਾਰ ਦਾ। ਹਰ ਅੰਮ੍ਰਿਤ ਭਿੰਨੇ ਲੋਇਣਾ, ਮਨ ਪ੍ਰੇਮ ਰਤਨਾ ਰਾਮ ਰਾਜੇ, ਉਹ ਵੀ ਉੱਥੇ ਪੜ੍ਹਿਆ ਗਿਆ। ਬਸ ਆਹੀ ਚੀਜ਼ਾਂ ਸਤਿਗੁਰੂ ਨੇ ਆਪਣੇ ਖਾਲਸੇ ਨੂੰ ਸਿਖਾਈਆਂ ਨੇ। ਸਾਹਿਬ ਕਹਿੰਦੇ ਜ਼ਿੰਦਗੀ ਆਈ ਹੈ ਤੇ ਜਾਣੀ ਵੀ ਹੈ, ਜੰਮਣ ਮਰਨਾ ਹੁਕਮ ਹੈ। ਨਿਤਨੇਮ ਕਿਉਂ ਬਣਾਇਆ? ਜਿਸ ਦਿਨ ਮਰਨਾ ਵੀ ਹੈ ਨਾ, ਨਿਤਨੇਮ ਉਸ ਦਿਨ ਵੀ ਹੋਇਆ ਹੋਵੇਗਾ ਤੇ ਰੱਬ ਨੂੰ ਯਾਦ ਕਰਕੇ ਮਰਨਾ ਵੀ ਸਫਲ ਹੁੰਦਾ ਹੈ। ਇਸ ਕਰਕੇ ਕਹਿੰਦੇ ਵਕਤ ਆ ਗਿਆ ਆਸਾ ਦੀ ਵਾਰ ਦਾ, ਸਾਜੋਂ ਕੀ ਜੇਰੋ ਬੂਮ ਕਾ ਚੜ੍ਹਾਓ ਉਤਾਰ ਕਾ। ਕਹਿੰਦੇ ਅੱਗੇ ਢੋਲਕੀਆਂ ਛੈਣੇ ਵੱਜਦੇ ਸੀ, ਅੱਜ ਢਾਲਾਂ ਤੇ ਤਲਵਾਰਾਂ ਚੋਂ ਚੰਗਿਆੜੇ ਨਿਕਲਦੇ ਆ। ਖਚਾ ਖਚ ਛਪਾ ਛਪ ਟਨ ਟਨਾ ਟਨ ਖੜਕਾ ਹੁੰਦਾ ਸ਼ਸਤਰਾਂ ਦੇ ਲੱਗਣ ਦਾ। ਤੇ ਉਧਰ ਪਾਤਸ਼ਾਹ ਮੇਰੇ ਮੌਜੀ ਮਾਲਕ ਸਾਹਿਬੇ ਕਮਾਲ, ਉਹ ਆਸਾ ਦੀ ਵਾਰ ਦਾ ਆਨੰਦ ਲੈ ਰਹੇ। ਸੱਚੇ ਪਾਤਸ਼ਾਹ ਸਾਰੇ ਛੱਕੇ ਸ਼ਲੋਕ ਪੜ੍ਹ ਕੇ ਆਪਣੇ ਦਰਬਾਰ ਦਾ ਨਿਤਨੇਮ ਪੂਰਾ ਕਰ ਰਹੇ ਨੇ। ਕਹਿੰਦੇ ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ। ਉਧਰ ਤੇ ਚੜ੍ਹਾਓ ਉਤਾਰ, ਉਧਰ ਤੇ ਜੰਗ ਪੈ ਗਈ, ਬਾਬੇ ਅਜੀਤ ਸਿੰਘ ਵਰਗਿਆਂ ਨੇ ਲਸ਼ਕਰ ਥੰਮ੍ਹ ਤੇ, ਤੇ ਇੱਧਰ ਆਸਾ ਦੀ ਵਾਰ ਦੀ ਘਮਘੋਰ ਪੈ ਰਹੀ ਆ। ਮਨਸ਼ਾ ਵਾ ਕਲੰਗੀ ਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ। ਸਾਹਿਬ ਕਹਿੰਦੇ ਜੇ ਮੌਕਾ ਮਿਲ ਜੇ ਨਾ ਤੇ ਭਜਨ ਆਪਣਾ ਟਾਈਮ ਨਾਲ ਕਰ ਲੈਣਾ ਚਾਹੀਦਾ।
ਦੇਹ ਅਨਿੱਤ ਨਾ ਨਿੱਤ ਰਹੈ। ਆਹ ਜਿਹੜੀ ਦੇਹ ਹੈ ਨਾ, ਇਹਨੂੰ ਕਿੰਨਾ ਹੀ ਪਾਲ ਪੋਸ਼ ਲੈ, ਇਹ ਰਹਿਣੀ ਨਹੀਂ ਹੈ, ਅਨਿੱਤ ਹੈ। ਅੱਜ ਹੈਗੀ, ਹੋ ਸਕਦਾ ਕੱਲ੍ਹ ਨੂੰ ਹੀ ਨਾ ਹੋਵੇ। ਜਸ ਨਾਵ ਚੜ੍ਹੈ ਭਵ ਸਾਗਰ ਤਾਰੈ। ਸਾਹਿਬ ਕਹਿੰਦੇ ਜਿਹੜੀਆਂ ਵਡਿਆਈਆਂ ਨੇ ਨਾ ਵੱਡੇ ਦੀਆਂ, ਉਹਦੀ ਜਸ ਦੇ, ਉਹਦੀ ਵਡਿਆਈ ਸਿਫਤ ਸਲਾਹ ਦੇ ਜਹਾਜ਼ 'ਚ ਚੜ੍ਹ ਜਾਓ, ਸੰਸਾਰ ਸਾਗਰ 'ਚ ਨਹੀਂ ਡੁੱਬੋਗੇ। ਤੇ ਇਉਂ ਸਾਹਿਬ ਜੀ ਨੇ ਕਿਰਪਾ ਕੀਤੀ, ਕਲਗੀਆਂ ਤੋੜੇ ਸਜਾ ਕੇ ਪਾਤਸ਼ਾਹ ਨੇ ਨਿਤਨੇਮ ਪੂਰਾ ਕੀਤਾ। ਜਬ ਮਹਿਵੇ ਬੰਦਗੀ ਹੁਏ ਨਾਨਕ ਕੇ ਜਾਨਸ਼ੀਨ, ਆ ਟੂਟੇ ਖਾਲਸਾ ਪੇ ਅਚਾਨਕ ਕਈ ਲਾਈਨ। ਕਹਿੰਦੇ ਨਾ, ਜਬ ਮਹਿਵੇ ਬੰਦਗੀ ਹੁਏ, ਭਾਵ ਜਦੋਂ ਜੁੜੇ ਹੋਏ ਸੀ ਪਾਤਸ਼ਾਹ ਅਕਾਲ ਪੁਰਖ ਦੀ ਯਾਦ ਅੰਦਰ। ਜੈਕਾਰੇ ਗਜਾਵੇ ਕਲਗੀਧਰ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਦੇਗ ਫਤਿਹ। ਪਾਤਸ਼ਾਹ ਇੱਕ ਰਸ ਹੋਏ ਪਏ ਨੇ। ਧੰਨ ਹੈ ਮਹਾਰਾਜ, ਜੀਓ ਆਇਆਂ, ਖੁਸ਼ਾਮਦੀਦ। ਕਹਿੰਦੇ ਜਦੋਂ ਪਾਤਸ਼ਾਹ ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਜਦੋਂ ਚੁਭੇ ਹੋਏ ਸੀ ਨਾ, ਨਾਨਕ ਕੇ ਜਾਨਸ਼ੀਨ, ਨਾਨਕ ਦੀ ਗੱਦੀ ਦੇ ਮਾਲਕ, ਆ ਟੂਟੇ ਖਾਲਸਾ ਪੇ ਅਚਾਨਕ ਕਈ ਲਾਈਨ। ਲਾਈਨ ਹੁੰਦਾ ਗਨੀਮ, ਦੁਸ਼ਮਣ, ਵਿਰੋਧੀ ਦ੍ਰਿਸ਼ਟੀ ਨੂੰ ਧਾਰ ਕੇ ਜਿਹੜੇ ਟੁੱਟ ਪਏ, ਕਹਿੰਦੇ ਅਚਾਨਕ ਹੀ ਆ ਪਏ, ਆਸਾ ਦੀ ਵਾਰ ਦੇ ਵਿੱਚੇ ਹੀ ਜੰਗ ਸ਼ੁਰੂ ਹੋ ਗਈ। बदबख्तों ने जो वादा किया था बिसर गए, नामर्द कौल करके जबां से मुकर गए। ਜੋਗੀ ਜੀ ਲਿਖਦੇ ਆ, ਕਹਿੰਦੇ बदबख्तों ने जो वादा किया था बिसर गए। ਉਹ ਆਟੇ ਦੀਆਂ ਗਊਆਂ ਗੂਆਂ ਵਿੱਚ ਹੀ ਰੁੜ੍ਹ ਗਈਆਂ ਉਹਨਾਂ ਦੀਆਂ। ਕੁਰਾਨ ਸ਼ਰੀਫ ਤੇ ਕੀਤੇ ਹੋਏ ਦਸਤਖਤ ਸਭ ਭੁੱਲ ਗਏ ਉਹਨਾਂ ਨੂੰ। ਕਹਿੰਦੇ ਜਿਵੇਂ ਕਿਵੇਂ ਗੁਰੂ ਮਾਰ ਲਓ ਬਸ, ਫੇਰ ਤੁਹਾਡਾ ਰਾਜ ਬਚੂਗਾ, ਤੇ ਨਹੀਂ ਤਾਂ ਇਹਨਾਂ ਨੇ ਸਭ ਦਾ ਭੋਗ ਪਾ ਦੇਣਾ। ਕਿਉਂਕਿ ਪਹਿਲਾਂ ਰੰਗ ਮੰਚ ਦੇਖ ਲਿਆ ਸੀ ਇਹਨਾਂ ਨੇ, ਬਸ ਸਿਰ ਤੋੜ ਹੀ ਪੈ ਗਈ।